ਲਓ ਵੀ ਦੋਸਤੋ, ਆਪਾਂ ਆਪਣੀ ਇਹ ਖੀਰੀ ਝੋਟੀ ਹੈਗੀ, Sag ਦੇ ਚਾਲੀ ਜ਼ੀਰੋ ਇਕਾਹਠ ਨੰਬਰ ਬੁੱਲ ਦੀ ਝੋਟੀ ਆ ਇਹ। ਇਹਦੇ ਆਪਾਂ ਰਤਨ ਬੁੱਲ ਦੀ Ai ਕਰਤੀ ਅੱਜ, ਤੇ ਸਾਰੇ ਹੀ ਜਾਣਦੇ ਹੋ, ਆਪਣੇ ਪਿੰਡ ਹੀ ਆ ਉਹ ਬੁੱਲ ਦਵਿੰਦਰ ਕੋਲੇ। ਮਦਰ ਉਹਦੀ ਹੈਗੀ ਆ kranti, ਉਸ ਨੂੰ ਵੀ ਸਾਰੇ ਹੀ ਜਾਣਦੇ ਹੋ, ਤੇ ਜਿਹੜਾ ਉਹਦਾ ਪਿਓ ਆ ਉਹ ਵੀ Samrat ਥੇ ਮੁਕੇਰੀਆਂ। ਬਹੁਤ ਚੰਗੀ ਬਲੱਡ ਲਾਈਨ ਆ, ਦੋਵੇਂ ਪਾਸੇ ਤੋਂ ਮਿਲਕ ਤੇ ਬਿਊਟੀ ਵਾਲੀ ਲਾਈਨ ਹੈਗੀ, ਤੇ ਚੰਗੀ ਉਮੀਦ ਹੈਗੀ ਵੀ ਬੱਚਾ ਦੁੱਧ ਲੈਣ ਦਾ ਵੀ ਆਊਗਾ ਤੇ ਬਿਊਟੀ 'ਚ ਵੀ ਆਊਗਾ। ਬਾਕੀ ਗੱਭਣ ਰਹਿਣ ਤੇ ਵੀ ਗੱਭਣ ਰਹਿ ਜੇ, ਕੰਸੰਪਸ਼ਨ ਰੇਟ ਵੀ ਚੰਗਾ ਇਹਦਾ ਸੁਣਿਆ, ਤੇ ਚੰਗੇ ਦੀ ਉਮੀਦ ਆ, ਇਸ ਲਈ ਆਪਾਂ ਸੀਮਨ ਇਹ ਲਵਾਇਆ ਹੈਗਾ ਤੇ ਵਧੀਆ ਰਿਕਾਰਡ ਹੈਗਾ ਪੂਰਾ। ਤੇ ਬਾਕੀ ਜਦੋਂ ਚੈੱਕ ਪਾਸ ਕਰਾਈ ਉਦੋਂ ਵੀ ਆਪਾਂ ਵੀਡੀਓ ਪਾਵਾਂਗੇ ਇਹਦੀ, ਤੇ ਜਦੋਂ ਸੂਈ ਉਦੋਂ ਵੀ ਵੀਡੀਓ ਪਾਵਾਂਗੇ ਤੇ ਰਿਜ਼ਲਟ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਉਮੀਦ ਆ ਕੱਟੀ ਦੀ ਵੀ, ਕੱਟੀ ਆ ਜੇ ਤਾਂ ਫੇਰ ਹੀ ਆ, ਕਿਉਂਕਿ ਕੱਟੇ ਕਿਸੇ ਕੰਮ ਨਹੀਂ ਆਉਂਦੇ। ਕੱਟੀ ਦੇ ਆ ਜੇ ਤਾਂ ਫੇਰ ਤੁਹਾਨੂੰ ਆਪਾਂ ਸਾਰਾ ਇਹਦਾ ਰਿਜ਼ਲਟ ਦਿਖਾਵਾਂਗੇ। ਤੇ ਧੰਨਵਾਦ ਆ, ਸ਼ੇਅਰ ਜ਼ਰੂਰ ਕਰ ਦਿਓ ਚੰਗੀ ਲੱਗੀ ਤਾਂ। ਤੇ ਬਾਕੀ ਤੁਹਾਨੂੰ ਆਪਾਂ ਸਟਰਾ ਵੀ ਦਿਖਾ ਦਿੰਨੇ ਆ। ਆ ਦੇਖ ਸਕਦੇ ਹੋ ਤੁਸੀਂ, ਰਤਨ ਮਦਰ kranti, father Samrat ਥੇ ਮੁਕੇਰੀਆਂ, ਛਪੰਜਾ ਸੌ ਅਠੱਤਰ ਇਹਦਾ ਦੁੱਧ ਦਾ ਰਿਕਾਰਡ ਹੈਗਾ। ਤੇ ਬਾਕੀ ਜਿਹਨੇ ਵੀ ਚੰਗੇ ਸੀਮਨ ਭਰਾਉਣੇ ਆ, ਰਤਨ ਬੁੱਲ ਦਾ ਭਰਾਉਣਾ ਜਾਂ ਕਿਸੇ ਹੋਰ ਬੁੱਲ ਦਾ ਭਰਾਉਣਾ, ਡਾਕਟਰ ਸਾਹਿਬ ਕੋਲੇ ਵੀ ਬਹੁਤ ਚੰਗੇ ਸੀਮਨ ਹੁੰਦੇ ਆ। ਤੇ ਬਾਕੀ ਕਈ ਵਾਰੀ ਕੋਈ ਜੇ ਨਹੀਂ ਹੁੰਦਾ, ਤੁਸੀਂ ਡਿਮਾਂਡ ਕਰ ਸਕਦੇ ਹੋ, ਉਹ ਸੀਮਨ ਉਪਲਬਧ ਹੋ ਜਾਊਗਾ। ਤੇ ਤੁਸੀਂ ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਆਪਣਾ ਪਿੰਡ ਹੈਗਾ ਆਦਮਪੁਰਾ, ਆਸੇ-ਪਾਸੇ ਏਰੀਏ ਦੇ ਤੁਸੀਂ ਡਾਕਟਰ ਸਾਹਿਬ ਨਾਲ ਕੰਟੈਕਟ ਕਰ ਸਕਦੇ ਹੋ, ਤੇ ਵਧੀਆ ਕੰਮ ਕਰ ਰਹੇ ਆ ਫੀਲਡ ਦੇ ਵਿੱਚ। ਤੇ ਨੰਬਰ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਉਨਾਸੀ ਅੱਠ ਸੌ ਪੈਂਹਠ ਚੌਵੀ ਅੱਠ ਸਤਾਰਾਂ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ। ਤੇ।